ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ। ਇੱਧਰ ਯੂਵੀ ਦਾ ਸਿਰ ਪਾਤਾ ਤੇ ਹੁਣ ਆਬੂ ਦਾ ਵਾਰੀ ਹੈ, ਕਿਉਂਕਿ ਅੱਜ ਹੈਗਾ ਨਾਲੇ 15 ਅਗਸਤ ਤੇ ਦੂਜਾ ਅੱਜ ਭੂਆ ਉਹਨੀ, ਮੇਰੀ ਨਣਦ ਉਹਨੀ ਆ ਰਹੇ ਨੇ ਰੱਖੜੀਆਂ ਲੈ ਕੇ ਤੇ ਰੱਖੜੀਆਂ ਬੰਨਣ ਲਈ।
ਹੈ।
ਮੈਂ ਕਿਹਾ ਅੱਜ ਆ ਰਹੇ ਨੇ ਮੈਂ ਰੱਖੜੀਆਂ ਬੰਨਣ ਲਈ।
ਹਾਂ, ਉਹ ਤੇਰੀ ਭੂਆ ਦਾ ਨਹੀਂ ਪਤਾ, ਤੇਰੀ ਭੂਆ
ਅੱਛਾ, ਉਹ ਵੀ ਗੱਡੀ 'ਤੇ ਆਣਗੇ।
ਉਹ ਤਾਂ ਤੁਰ ਪਏ।
ਲੇਟ ਹੋ ਗਏ, ਐਨੀ ਲੇਟ ਤਾਂ ਉਹ ਗੱਡੀ 'ਚ ਆਉਂਦੇ ਆ। ਤੇ ਬਸ ਹੁਣ ਯੂਵੀ ਦਾ ਸਿਰ ਮੈਂ ਬਾਤਾ, ਆਬੂ ਦਾ ਲੱਗੀ ਆ ਬਾਉਣ।
ਇੱਕੋ ਰੋਟੀ ਆ ਵਿੰਗੀ ਹੋ ਗਈ ਚੁੰਡੀ, ਚੁੰਡੀ ਵਿੰਗੀ ਆ।
ਸਾਰਾ ਕੰਮ ਕਾਰ ਸਾਡਾ ਨਿਬੜ ਗਿਆ। ਕਿਹੜੀ? ਕੰਮ ਕਾਰ ਤਾਂ ਸਾਡਾ ਸਾਰਾ ਨਿਬੜ ਗਿਆ, ਸਬਜ਼ੀ ਭਾਜੀਆਂ ਬਣਾ ਕੇ ਰੱਖਤੀਆਂ, ਬਸ ਰੋਟੀ ਰੋਟੀ ਰਹਿ ਗਈ।
ਇੱਧਰ ਨੂੰ ਕਰ ਗੱਬੇ ਨੂੰ ਕਰ।
ਬਸ ਹੁਣ ਆਪ ਤਿਆਰ ਹੋ ਗਏ, ਆਪ ਤਿਆਰ ਹੋ ਗਏ, ਬਸ ਅਸੀਂ ਆਉਣ ਵਾਲੇ ਹੀ ਨੇ, 11 ਦਾ ਟਾਈਮ ਹੋ ਗਿਆ, ਬਸ ਆਉਣ ਵਾਲੇ ਹੀ ਨੇ।
ਦੇਖੀ ਕਿਵੇਂ ਬੈਠਾ।
ਗਾਣੇ ਲਾਏ ਆ, ਕੰਘਾ ਫੜਾਤਾ ਇਹਨੇ ਮੈਨੂੰ ਚੱਕ ਕੇ ਜਦ ਤੁਸੀਂ ਗਏ ਵੀ ਕੰਘਾ ਵੀ ਸਿਰ ਪਾ ਦੇ ਮੇਰੇ।
ਮੇਰੇ ਕੋਲ ਨਹੀਂ ਕਰਾਉਂਦਾ।
ਤੇ ਬਸ ਹੁਣ ਤੁਹਾਨੂੰ ਜਦ ਭੂਆ ਨਹੀਂ ਆਣਗੇ ਫਿਰ ਤੁਹਾਨੂੰ ਉਹਨਾਂ ਨਾਲ ਮਿਲਾਉਂਦੇ ਆ।
ਉਹ ਤਾਂ ਹੈ ਜੂੜਾ ਹੋ ਜਾਂਦਾ, ਜੂੜਾ ਹੋ ਜਾਂਦਾ ਮਿੱਟੀ ਕਰਕੇ ਮਗਰ।
ਹੈ, ਹਾਂ, ਵਾਲ ਬੜੇ ਹੋ ਗਏ ਤੇ
ਹਾਂ, ਮਿੱਟੀ ਕਰਕੇ ਨਾ ਮੂਹਰੇ ਜੂੜਾ ਹੋ ਜਾਂਦਾ।
ਹੁਣ ਤਾਂ ਸਾਰੇ ਵਾਲ ਇੱਕ ਸਾਰ ਹੋ ਗਏ, ਅਗਲੇ ਵੀ ਪਿਛਲੇ ਵੀ।
ਹੁਣ ਤਾਂ ਮਿੱਟੀ ਹੋ ਜਾਂਦੀ ਇਹਦੀ।
ਨਵੇਂ ਕੱਪੜੇ ਪਾ ਲਏ ਵੀ ਸਾਰਿਆਂ ਨੇ।
ਹੈਂ?
ਉਹ ਚਾਬੀ ਕਹਿ ਰਿਹਾ ਵੀ ਚੱਕ ਲੋ, ਟੀਮ 'ਚ ਜਾਣਾ।
ਜਾ ਤੈਨੂੰ ਤੋ ਰੋਜ਼ ਟੀਆਂ ਚ। ਹਾਂ, ਟੀਆਂ ਵੇਲੀ
ਤਾਂ ਹੀ ਤਾਂ ਨੀਂਦ
ਟੀਆਂ 'ਚ ਤੈਂ ਨਹੀਂ ਜਾਣਾ ਅੱਜ,
ਹੋਰ
ਨੀਂਦ ਆ ਰਹੀ ਸੀ।
ਰੋਜ਼ੇ ਵੇਲੀ ਆ ਟੀ।
ਟੀ ਉਰੀ ਆਊਗੀ ਅੱਜ।
ਹਾਂ,
ਟੀ ਆਉਣ ਵਾਲੀ ਹੈ ਪੁੱਤ।
ਤੇਰੇ ਫੁੱਫੜ ਘਰ ਵਗ ਜੀ, ਟੀ ਤੇ ਜਾਣਾ ਜੇ।
ਫੁੱਫੜ ਵੀ ਆ ਰਿਹਾ?
ਨਹੀਂ, ਇਹਦਾ ਫੁੱਫੜ ਆਬੂ
ਦੂਆ ਫੁੱਫੜ।
ਅੱਛਾ, ਦੂਆ, ਅੱਛਾ।
ਦਾ। ਅਸੀਂ ਨਹੀਂ ਜਾ ਰਹੇ ਹੈਗੇ ਯਾਰ, ਗੋਦੀ ਵੀ ਨਹੀਂ ਉਤਰ ਰਹੇ।
ਕਹਿ ਰਹੇ ਮੀਂਹ ਪੈ ਰਿਹਾ ਤਾਂ।
ਅੱਧੇ ਰਿਸ਼ਤੇਦਾਰ ਤਾਂ ਆ ਗਏ।
ਹਾਂ,
ਅੱਜ ਮੀਂਹ ਪੈ ਰਿਹਾ ਸੀ।
ਮੀਂਹ ਪੈ ਰਿਹਾ ਤਾਂ ਸਵੇਰ ਦਾ ਕਹਿ ਰਹੇ ਮਾਮੂ ਦੇ ਕਾਜਲ। ਹੁਣ ਜਦ ਮੋੜ ਮੁੜੇ ਨਾ, ਫਿਰ ਕਹਿ ਰਿਹਾ ਮੇਰਾ ਮਨ ਨਹੀਂ ਕਰ ਰਿਹਾ, ਹੁਣ ਆਪਾਂ ਵਾਪਸ ਚੱਲੀਏ ਘਰੇ।
ਹੈ ਆ
ਹੋਰ
ਲੈ ਲੈ,
ਜਾਓ,
ਹਾਂ ਓਏ,
ਹੁਣ ਵਾਪਸ ਨਹੀਂ ਕਰ ਰਿਹਾ।
ਆ ਜਾਓ।
ਆ ਜਾ।
ਆ ਗਿਆ ਮੇਰੀ ਗੋਦੀ। ਆ ਡੱਬਾ ਚੱਕ ਲਈ, ਮੈਂ ਮੁੱਦਾ ਹੀ ਮਾਰਤਾ।
ਤੇ ਹੁਣ ਮੈਂ ਪਾ ਰਹੀ ਹਾਂ ਠੰਡਾ। ਅੱਧੇ ਆਏ ਨੇ, ਅੱਧੇ ਤਾਂ ਹਜੇ ਭੂਆ ਨਹੀਂ ਆਈ ਹਨਾ, ਬੱਸ 'ਚ ਆ ਰਹੀ ਹੈ ਇਸ ਵਾਰ ਉਹ, ਤਾਂ ਕਰਕੇ ਨਾ ਲੇਟ ਹੋ ਗਈ।
ਭੂਆ ਨਹੀਂ, ਭੂਆ ਬਸ। ਨਬੂ, ਇਹ ਨਬੂ ਆ ਫੜੀ ਫੋਨ, ਫੜੀ ਫੋਨ।
ਮੈਂ ਇੱਧਰ ਨੂੰ ਮੂੰਹ ਰੱਖਿਆ ਪਤਾ ਝੱਗ ਉੱਪਰ ਆ ਜਾਣੀ ਸੀ।
ਇਹ ਪਹਿਲਾਂ ਝੱਗ ਭਰ ਜਾਂਦਾ ਹੈ।
ਇੱਧਰ ਨੂੰ ਆ ਜਾ ਨਾ ਭੂਆ, ਥੋੜੀ ਟੇਢੀ ਖੜ ਜਾ।
ਚਲੋ ਜੀ, ਨਬੂ ਕੈਮਰਾਮੈਨ ਸਾਡੀ ਮਿਲ ਗਈ ਇੱਕ ਸਾਨੂੰ। ਕੈਮਰਾਮੈਨ ਦੀ ਕਟੌਤੀ ਹੋ ਜਾਂਦੀ ਜਦ ਰਿਸ਼ਤੇਦਾਰ ਆ ਜਾਂਦੇ ਨਾ, ਫਿਰ ਰਿਸ਼ਤੇਦਾਰਾਂ ਕੋਲ ਵੀ ਬੈਠਣਾ ਪੈਂਦਾ ਹੈ।
ਔਰ
ਨਹੀਂ
ਫੁੱਲ ਰਹੀ ਹੈ।
ਭਰ ਦੋ ਨੇ ਫੁੱਲ ਤੇ ਬਾਕੀ ਸਾਰੀ ਤਿਆਰੀ ਸਾਡੀ ਹੋ ਗਈ।
ਮੈਨੂੰ ਲੱਗਦਾ ਉਹ ਸ਼ਬਦ ਵੀਰ ਹਰ ਯੂਵੀ ਰਹਿੰਦੇ ਆ, ਬੀਬੀ ਤਾਂ ਪੀਂਦੀ ਨਹੀਂ ਸ਼ਾਇਦ। ਆ ਲਓ ਜੀ ਕਸਟਰਡ, ਇੱਧਰ ਅਸੀਂ ਬਰਫ਼ ਪਾਤੀ, ਮੈਂ ਬਣਾ ਕੇ ਰੱਖਤਾ ਆਹ ਕਸਟਰਡ ਤੇ ਬਰਫ਼ ਪਾਤੀ। ਇੱਧਰ ਬਣਾ ਲਿਆ ਸ਼ਾਹੀ ਪਨੀਰ। ਸ਼ਾਹੀ ਪਨੀਰ ਦੀ ਪੂਰੀ ਰੈਸਪੀ ਜਿਹੜੀ ਬੜੀ ਸੌਖੀ ਤੇ ਆਸਾਨ ਤਰੀਕੇ ਨਾਲ, ਜਿਹੜਾ ਵੀ ਸਮਾਨ ਘਰੇ ਅਵੇਲੇਬਲ ਹੁੰਦਾ ਹਨਾ ਉਹਦੇ ਨਾਲ ਬਣਾਉਣਾ, ਉਹ ਦੂਜੇ ਚੈਨਲ ਤੇ ਪਾਈ ਹੋਈ ਆ। ਤੇ ਨਾਲ ਹੁਣ ਅਸੀਂ ਪੂਰੀਆਂ ਬਣਾਉਣੀਆਂ ਜਾਂ ਰੋਟੀ, ਉਹ ਹੁਣ ਬਾਅਦ ਚ ਦੇਖਾਂਗੇ, ਹਜੇ ਦੇਖਿਆ ਨਹੀਂ, ਕੁਝ ਸੋਚਿਆ ਨਹੀਂ ਹੈਗਾ। ਤੇ ਇੱਧਰ ਬਣਾ ਲਈ ਆਲੂ ਸ਼ਿਮਲਾ ਮਿਰਚ ਦੀ। ਤੂੰ ਨੀ ਪੀਂਦਾ? ਤੂੰ ਪਿਛਲੇ ਸਾਲ ਵੀ ਨਹੀਂ ਪੀਆ।
ਇਹ ਪਿੰਦਾ ਘੱਟੇ ਆ।
ਬਾ ਤੇਰੇ ਨਾਮ ਦਾ ਫਿਰ ਨਾ ਲਿਆਈਏ ਕਰੀ ਅੱਗੇ ਤੇ ਹੈ। ਇਹ ਬੋਲਦਾ ਕਦੇ ਨਹੀਂ।
ਰੱਖੜੀ ਬੰਨਣ ਚ ਲੱਗਿਆ ਹੋਇਆ।
ਐਤਕੀ ਇਸ ਵਾਰ ਨਾ ਇਹਦੀ ਰੱਖੜੀ ਪਹਿਲਾਂ ਹੀ ਦਵਾ ਲਈ।
ਇਹਨੂੰ ਪਹਿਲਾਂ ਮੈंने ਤਾਰਿਆ
ਪਿਛਲੇ ਸਾਲ
ਗੱਡੀ ਤੋਂ ਪਹਿਲਾਂ ਮੈंने ਤਾਰਿਆ, ਮੈਂ ਕਿਹਾ ਤੂੰ ਆਪਣੀ ਪਹਿਲਾਂ ਤੂੰ ਪਸੰਦ ਕਰ ਲੈ ਜੂਗੀ ਉਹਨਾਂ ਦੀ, ਬਾਅਦ ਚ ਲਊਂਗੀ ਮੈਂ।
ਆਪਣੀ ਪਹਿਲਾਂ ਸੁੱਖ ਸੰਦ ਕਰ ਲੈ।
ਭੂਆ ਵੀ ਆ ਗਈ। ਉਹ ਲੈਟ ਗਈ ਵੀ।
ਸਤਿ ਸ੍ਰੀ ਅਕਾਲ।
ਅਸੀਂ ਬਿਠਾ ਲਿਆ ਤੇ ਭੂਆ।
ਬੁਆ, ਸਤਿ ਸ੍ਰੀ ਅਕਾਲ।
ਇਹ ਤਾਂ ਫੋਨ ਵੀ ਨਹੀਂ ਕਰਿਆ।
ਸਤਿ ਸ਼੍ਰੀ ਅਕਾਲ ਭੂਆ।
ਪਟਿਆਲੇ ਨੂੰ ਆ।
ਲੋ ਜੀ, ਚਾਹ ਦੀ ਤਿਆਰੀ ਹੋ ਗਈ। ਤੇ ਇੱਧਰ ਇੱਕ ਭੂਆ ਨਾ, ਇੱਕ ਭੂਆ ਨਹੀਂ, ਸੌਰੀ, ਨਣਦ, ਮੇਰੀ ਨਣਦ ਲੈ ਕੇ ਆਈ ਹੈ ਮਿਲਕ ਕੇਕ ਦੀ ਬਰਫੀ ਤੇ ਭੂਆ ਲੈ ਕੇ ਆਈ ਹੈ ਗੁਲਾਬ ਜਾਮਣਾ।
ਗੁਲਾਬ ਜਾਮਣਾ ਬਹੁਤ ਵਧੀਆ ਹੁੰਦੀਆਂ ਨੇ।
ਹਾਂ, ਕਿਉਂਕਿ ਗੁਲਾਬ ਜਾਮਣਾ ਸਾਡੀਆਂ ਫੇਵਰੇਟ ਆ, ਅਸੀਂ ਕਹਿ ਕੇ ਹਮੇਸ਼ਾ ਮੰਗਾਉਂਦੇ ਹੁੰਦੇ ਹਾਂ ਨਾ।
ਮੰਗਾਉਂਦੇ ਚੰਨੋ ਦੀਆਂ ਗੁਲਾਬ ਜਾਮਣਾ ਵਧੀਆ ਹੁੰਦੀਆਂ।
ਹਾਂ, ਉਹਨਾਂ ਦੀਆਂ ਲੱਗਦੀਆਂ ਕਿਉਂਕਿ ਉਹਨਾਂ ਦੇ ਅੱਡੀ ਅੱਡੀਆਂ ਹੁੰਦੀਆਂ।
ਵਧੀਆ ਹੁੰਦੀਆਂ ਨੇ ਉਹ ਵੀ ਕਾਲੀਆਂ ਕਾਲੀਆਂ ਹੁੰਦੀਆਂ ਨਾਲ।
ਐਡੀ। ਹਾਂ, ਉਹਨਾਂ ਦੀਆਂ ਕਾਲੀਆਂ ਕਾਲੀਆਂ ਹੁੰਦੀਆਂ, ਜਿਹੜੀਆਂ ਬਾਹਰ ਮਿਲਦੀਆਂ ਉੱਥੇ। ਇੱਥੇ ਗੁਲਾਬ ਜਾਮਣ ਥੋੜੀ ਘੱਟ ਵਧੀਆ ਲੱਗਦੀ ਸਾਨੂੰ।
ਘੱਟ ਹੁੰਦੀਆਂ। ਬਾਕੀ ਦੋ ਕੱਪ ਉਧਰੋਂ ਲਿਆਵਾਂ।
ਹਾਂ, ਚੱਕ ਲਿਆ।
ਆ ਗਿਆ, ਧਿਆਨ ਰੱਖਿਓ ਉਹਦੇ ਅੰਦਰ।
ਤੇ ਇਸ ਵਾਰ ਨਾ ਮਿਲਕ ਕੇਕ ਦੀ ਬਰਫੀ ਹੈ ਦੂਈ ਬਰਫੀ ਦੀ ਤਰ੍ਹਾਂ ਕੱਟੀ ਹੋਈ ਆ, ਜਿਹੜੀ ਲੰਬੀ ਲੰਬੀ ਹੁੰਦੀ ਆ ਉਹ ਵਾਲੀ ਨਹੀਂ ਹੈਗੀ।
ਜਿਹੜੇ ਆਪਾਂ ਲੈ ਕੇ ਗਏ ਤੇ ਉਹ ਵਾਲੀ ਨਹੀਂ ਹੈਗੀ ਨਾ।
ਨਾ, ਲੰਬੇ ਪੀਸ ਨਹੀਂ ਹੈਗੇ, ਛੋਟੇ ਆ, ਦੂਏ ਚੌਰਸ।
ਕੈਮਰਾਮੈਨ ਫੋਕਸ ਹੋ ਗਿਆ।
ਨਹੀਂ।
ਇਹਨੂੰ ਗਿਰੂਗਾ, ਫੜੀ ਮੜਾ ਆ।
ਚੱਕੇ ਗਏ ਚੱਕੇ ਗੱਡੀ ਤੇ ਹੋਰ ਕਿਤੇ ਝੋਲਾ ਭਰ ਲਿਆਂਦੇ। ਗੱਡੀ 'ਚ ਤਾਂ ਨਿਸ਼ਾਨ ਨੇ ਕਹਿੰਦੀ ਅਮਰੂਦ ਲੈ ਕੇ ਆ ਭੂਆ ਕਹਿੰਦੀ ਵੀ ਡੱਬਾ
ਉਹ ਤੇ ਇਹਨੂੰ ਵੀ ਤੋਰੀ ਬੰਦ ਹੋ।
ਮੈਂ ਤਾਂ ਖਾ ਵੀ ਲਿਆ ਇੱਕ।
ਡੱਬਾ ਕੱਢ ਲਿਆ।
ਹਾਂ, ਆਹ ਤਾਂ ਇਹ ਗੁਲਾਬ ਜਾਮੁਨ ਤੁਹਾਡੀਆਂ ਹੀ ਆ।
ਕਾਣੇ ਤਾਂ ਕਾਣੇ ਤਾਂ ਨਹੀਂ
ਨਾ, ਮੈਂ ਇੱਕ ਖਾਇਆ ਮੈਂ ਤਾਂ।
ਐ ਕਹਿ ਰਿਹਾ ਵੀ ਤੁਹਾਡਾ ਸਮਾਨ ਅੱਗੇ ਕਰਤਾ
ਫਿਰ ਤੂੰ ਹੋਰ ਤਾਂ ਲਿਆਂਦੇ।
ਤੁਹਾਡਾ ਸਮਾਨ ਤੁਹਾਨੂੰ ਹੀ ਧਰਤਾ, ਤੁਹਾਡੀਆਂ ਹੀ ਤੇਰੀਆਂ
ਤੁਹਾਨੂੰ
ਤੁਰ ਕੇ ਆਈ ਆ ਮੈਂ।
ਬਰਫੀਆਂ ਧਰਤੀਆਂ।
ਸਾਡੇ ਤਾਂ ਇਕੱਲੇ ਮੈਂ ਮਿਲਕ ਕੇਕ ਲੈ ਕੇ ਆਈ ਸੀ, ਉਹ ਤੋਂ ਲੈ ਕੇ ਆਈ ਆ ਮੋੜੇ ਤੋਂ।
ਨਾ ਦਈ ਨਹੀਂ ਨਾ ਡੈਡੀ ਨੂੰ,
ਦੇਤੀ ਉਧਰ। ਡੈਡੀ ਕਿੱਥੇ ਆ?
ਨਾ ਮੈਂ ਫੜਾਇਆ ਨਹੀਂ
ਉਹਦੇ ਮੰਜੇ ਤੇ।
ਆ ਦੇ ਦੋ ਇੱਕ।
ਆ ਵਧਾਉਣੀ ਦੀ ਮਾਂ ਮੁੰਡਾ ਢਿੱਲਾ ਉਹਦਾ ਵਿਚਾਰੇ ਦਾ।
ਵੀਡੀਓ ਦੇ ਚੱਕਰ 'ਚ ਚਾਹ ਵੀ ਨਹੀਂ ਅੱਧਿਆਂ ਨੂੰ ਯਾਦ ਵੀ ਕਿਹਨੂੰ ਦਈਏ ਕਿਹਨੂੰ ਨਹੀਂ।
ਚੱਲ ਜਿੱਥੇ ਨੇ ਤੇਰਾ ਕੱਟ ਲਿਆ ਉੱਥੇ ਹੋਰ ਕੱਟ ਲਿਆ।
ਚੱਕ ਲਓ, ਚੱਕ ਲੈ, ਠੰਡੀ ਹੋ ਗਈ।
ਸ਼ਬਦ ਵੀ ਆ ਜਾ।
ਇੱਧਰ ਬਣਾ ਓਏ, ਇਹਨੂੰ ਪਲੱਗ ਤੇ ਦੂਰ ਰੱਖ ਯੂਵੀ।
ਮਿੱਠਾ ਵੀ ਸ਼ੂਗਰ ਵੀ ਆ ਜ਼ਿਆਦਾ
ਕਰੰਟ ਵਾਲੂ।
ਸ਼ਬਦ ਖਾਣਾ ਹੈ? ਚਮਚੇ ਨਾਲ ਖਿਲਾਵਾਂ?
ਖਾ ਲੋ, ਖਾ ਲੋ। ਚਮਚਾ ਲਿਆ ਮਾਂ, ਚਮਚਾ
ਖਾਂਦਾ ਨਹੀਂ।
ਸ਼ੂਗਰ ਹੈ।
ਖਾ ਲੈ।
ਮਿੱਠਾ ਬਾਹਲਾ ਘਟਾਉਣਾ ਵੀ ਨਹੀਂ ਚਾਹੀਦਾ।
ਭੂਆ, ਤੂੰ ਕਹਤੇ ਅੱਜ ਇੰਨੀ ਲੇਟ ਹੋ ਗਈ?
ਬਸ ਨੂੰ ਕਰਕੇ
ਅੱਗੇ ਤਾਂ ਬੱਸ ਨੂੰ ਸੱਜ ਰਿਹਾ ਜਾਨੀ ਐ।
ਭੂਆ ਤਾਂ ਅੱਗੇ 9 ਵਜੇ
ਮੀਂਹ ਕਰਕੇ ਹੋ ਗਿਆ।
ਪਹਿਲਾਂ ਤਾਂ ਵੀ ਗੱਡੀ ਚ ਆਊਗੀ, ਇੰਨੀ ਲੇਟ ਤਾਂ ਹੀ ਹੋ ਗਈ
ਮੈਂ ਤਾਂ ਆਪ ਗੱਡੀ ਨੂੰ ਦੇਖ ਕੇ ਉਹ
ਫਿਰ ਭੂਆ ਨੇ ਕਿਹੜਾ ਗੱਡੀ ਤੇ ਗਈ ਆ।
ਹੈ।
ਭੂਆ ਨੇ ਕਿਹੜਾ ਗੱਡੀ ਤੇ, ਭੂਆ ਨੇ ਕਿਹੜਾ ਗੱਡੀ ਤੇ ਗਈ ਆ ਇਹ।
ਅੱਛਾ।
ਫਿਰ ਆਉਂਦੀ।
ਤੇ ਬਚੜੇ ਭਿੱਜੀ ਕਿੱਥੇ ਆ?
1000 ਰੁਪਏ ਪਾਵਾਂਗੇ, 1000 ਰੁਪਏ ਕਰ।
ਸੀਮਨ ਜੋਤ ਨੂੰ ਲਿਆਂਦੀ, ਆਇਆ ਨਹੀਂ। ਇਹ ਭੂਆ ਨੇ ਅੱਜ ਟੌਪਸ ਦੇਖਾ, ਮੈਂ ਟੌਪਸ ਅਗੇ ਨਹੀਂ ਧਿਆਨ ਹੀ ਨਹੀਂ ਦਿਆ।
1000 ਰੁਪਏ ਗਿਆ ਤੈਨੂੰ ਤਾਂ।
ਦਿਖਾਈ।
ਮੈਂ ਪੂਰੀ ਰਾਤ ਰੱਖੀ ਆ।
ਆ ਦੇਖ ਲੈ,
ਹੋਰ ਇਹ ਪਹਿਲੇ ਸਾਨੂੰ ਮੈਂ ਨਹੀਂ ਦਿਖਾਣ ਵਾਲੀ ਸੀ, ਅਸੀਂ ਵੀਡੀਓ ਬਣਾਉਣ ਲੱਗ ਗਏ।
ਇਹ ਤੇ ਮੈਂ ਲਾਈ ਤੀ ਰਾਤ, ਸੋਹਣੀ ਲੱਗੀ।
ਦੇਖ ਲੈ ਚਰਨਜੀਤ ਦੀ ਮਹਿੰਦੀ ਲਾਈ ਮਨਿੰਦਰ ਦੀ।
ਸੋਹਣੀ ਆ। ਮੈਂ ਲਾਈ ਤੀ
ਆ ਇਹਦੇ ਨਾਲ ਗੱਠ ਬੰਨੀ ਹੋਈ ਹੈ।
ਹਾਂ, ਟੁੱਟ ਗਿਆ ਲਾਲ ਹੋਇਆ
ਉਹ ਕਰ ਦੋ।
ਹੈ
ਕਹਿੰਦੀ ਮੈਨੂੰ ਝੋਲਾ ਦੂਆ ਚਕਾ ਲੈਂਦੇ।
ਮੈਨੂੰ ਮੈਂ ਕਿਹਾ ਮੈਂ ਤਾਂ ਟੌਰ ਨਾਲ ਬੈਗ ਲੈ ਕੇ ਹੈ, ਪਰਸ ਲੈ ਕੇ, ਮੈਨੂੰ ਚਕਾਤਾ ਝੋਲਾ, ਮੈਂ ਇੰਨੀ ਸੰਗ ਲੱਗੀ।
ਭੂਆ ਅਮਰੂਦ ਲਿਆਈ ਹੈ ਉਹ ਰੱਖੜੀਆਂ ਦੇ ਨਾਲ।
ਭੂਆ ਗਲੇ ਨਹੀਂ, ਸਾਡੇ ਤਾਂ ਸਾਰੇ ਗਲ ਗਏ ਅਮਰੂਦ।
ਸਾਡੇ ਤਾਂ ਪਤਾ ਨਹੀਂ ਕੀ ਪਤਾ।
ਇਹਨੂੰ ਕਿਹੜਾ ਪਤਾ ਖੇਤ ਮਾਰੇ।
ਹਾਂ, ਵਧੀਆ ਤਾਂ ਮਿੱਠਾ ਤਾਂ। ਲੋ ਜੀ, ਹੁਣ ਪਲੇਟ ਸਜਾ ਰਹੇ ਆ,
ਰਾਖੀ ਵਾਲੀ।
ਰਾਖੀ ਵਾਲੀ ਪਲੇਟ।
ਮੈਨੂੰ ਪਲੇਟ ਸਜਾਉਣ ਦਾ ਬਹੁਤ ਸ਼ੌਂਕ ਆ।
ਹੈ।
ਮੈਂ ਉੱਥੇ ਵੀ ਬਹੁਤ ਵਧੀਆ ਸਜਾਉਂਦੀ ਹੁੰਦੀ ਹਾਂ, ਬਹੁਤ ਸ਼ੌਂਕ ਆ ਮੈਨੂੰ ਪਲੇਟ ਸਜਾਉਣ ਦਾ। ਲੈ ਦੇ ਦੇ ਸਾਰੀਆਂ, ਉਹ ਦੂਜੀਆਂ ਆ ਪਈਆਂ ਨੇ, ਆ ਜਾਣਗੀਆਂ ਸਾਰੀਆਂ ਇਹ 'ਚ ਹੀ।
ਹਾਂ, ਅੱਗੇ ਨਾ ਹਮੇਸ਼ਾ ਅਸੀਂ ਰੋਟੀ ਤੋਂ ਬਾਅਦ ਹੀ ਰੱਖੜੀਆਂ ਦੀ ਪ੍ਰੋਗਰਾਮ ਹੁੰਦਾ ਹੁੰਦਾ ਹੈ, ਇਸ ਵਾਰ ਪਹਿਲਾਂ ਹੋਊਗਾ।
ਪਹਿਲਾਂ ਹੋ ਗਿਆ। ਚੱਲ ਫਿਰ ਐ ਨਾ ਆਬੂ ਨਾ ਸੋਜੇ, ਮੈਨੂੰ ਐ ਲੱਗ ਰਿਹਾ ਵੀ ਹਨਾ।
ਵੀ ਹੋਰ। ਹਾਂ, ਐ ਕਰ, ਇਹਨਾਂ ਨੂੰ ਇਹ ਪੰਜ ਪੀਸ ਜੋੜ ਕੇ ਗੱਭੇ ਧਰ ਦਿੰਦੀ।
ਗੱਬੇ ਉਹ ਧਰ ਦੂੰਗੀ ਮੈਂ ਗੁਲਾਬ ਜਾਮਣਾ।
ਅੱਛਾ।
ਹਨਾ।
ਹਾਂ, ਦੋ ਪੀਸੇ ਧਰਦੀ, ਖਾਣਗੇ ਤਾਂ ਬਰਫੀ ਉਹ।
ਹਾਏ ਨੀ ਹਾਏ ਜੱਟੀਏ ਪੰਜਾਬ ਦੀਏ, ਹਾਏ ਨੀ ਹਾਏ ਜੱਟੀਏ ਪੰਜਾਬ ਦੀਏ।
ਇਹਨੂੰ ਦੇਖ ਲੈ।
ਤੈਂ ਪਿੱਛੇ ਕਿਆ ਟੰਗਿਆ ਵਾ ਓਏ?
ਆਬੂ ਨਾ ਉਹ ਸ਼ਬਦ ਓਏ।
ਲੋ ਜੀ, ਪਲੇਟ ਸਾਡੀ ਗਈ ਭਰ, ਫੁੱਲ ਔਨ ਫੁੱਲ ਹੋ ਗਈ ਐਨ।
ਹਾਏ ਨੀ ਹਾਏ
ਅਸੀਂ
ਤੋੜ ਦੇਣਾ।
ਜੱਟੀਏ ਪੰਜਾਬ ਦੀਏ।
ਵੀ ਇਸ ਵਾਰ ਇਹੀ ਜੀ ਰੱਖੜੀ ਲੈ ਕੇ ਆਏ ਆ। ਇਸ ਵਾਰ ਜੀ ਆ ਜਾ ਰਿਹਾ ਗੋਲੀ ਮੰਗ। ਓਏ ਰੁਕ ਜਾ, ਚੱਲ ਚੱਲ, ਹੁਣ ਹੁਣ ਰੁਕਣੇ ਨੂੰ ਕਿਹਾ ਏ, ਪਿੱਛੇ ਹੀ ਮੁੜ ਰਿਹਾ ਏ।
ਚੱਲ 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 ਚੱਲ, ਹੁਣ ਬਾਹਰ
ਰੁਕਣੇ ਨੂੰ ਕਿਹਾ ਤਾਂ।
ਮੈਂ ਵੀ ਤਲ ਲੈਣੀ ਆ, ਸਾਡੇ ਹਰੀਆਂ ਲੱਗ ਰਹੀਆਂ ਨੇ।
ਹਾਂ।
ਤਾਲ ਕੇ ਇੱਥੇ ਬੁਲਾ ਲਈ ਸਾਰਿਆਂ ਨੂੰ, ਪਾ ਲੈਣੀ ਆ, ਹਲਕਾ ਜਿਹਾ ਮਿਰਚ ਪਾ ਲੈਣੀ ਆ, ਬਸ ਫਿਰ ਦੇ ਦਿੰਦੀ ਆ,
ਹਲਕਾ ਹਲਕਾ।
ਤੂੰ ਸਾਈਡ ਹੋ ਜਾ, ਤੇਰਾ ਕੀ ਕੰਮ?
ਹੈਨਾ। ਆਬੂ ਨੂੰ ਚੱਕ ਲਿਆ ਮਾਂ।
ਬਲਾ
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ
ਆਬੂ ਕਿੱਥੇ ਆ?
ਨੂਨ ਮਿਰਚ ਹਲਕਾ ਹਲਕਾ
ਜਾ।
ਉਹ ਉਧਰ ਬੈਠਾ।
ਬੋਲਣੀ ਕਰ ਲੈਂਦੇ।
ਹਲਕਾ ਹਲਕਾ।
ਹੇਠ ਤੱਕ ਦੇ ਹੇਠ।
ਇਹਨਾਂ ਦੀ ਆਣ ਸਾਰ ਲੜਾਈ ਸ਼ੁਰੂ ਹੋ ਜਾਂਦੀ ਹੈ ਪਹਿਲਾਂ।
ਨਹੀਂ ਬੀਬੀ ਫੜੂ।
ਓਏ ਓਏ, ਮੈਂ ਨਾ
ਬੀਬੀ ਨਹੀਂ, ਉਰੇ ਰੱਖ। ਇਹਦੇ ਚਪੇੜਾ ਪਹਿਲਾਂ ਬੰਦਾ।
ਹਾਂ ਪਹਿਲਾਂ ਖਾ ਲੀਆਂ ਨਾਲੇ ਨੇ।
ਬਹਿ ਜਾ, ਬਹਿ ਜਾ।
ਕੀ ਹੋ ਰਿਹਾ?
ਚੁੱਪ ਚੁੱਪ। ਤੂੰ ਤਾਂ ਤੇਰਾ ਬੰਨਣਗੇ, ਤੂੰ ਬਹਿ ਚੁੱਪ ਚੁੱਪ। ਤੂੰ ਤਾਂ ਬੋਲੀ ਆ।
ਲੋ ਜੀ, ਗੱਬੇ ਰੱਖਤੀ ਪਲੇਟ।
ਬੁਲਾ ਦੇ ਸਾਰਿਆਂ ਨੂੰ।
ਆ ਲੈ ਰੱਖੜੀਆਂ ਆਬੂ, ਆ ਲੈ ਰੱਖੜੀਆਂ।
ਮੰਮੀ
ਕੋਈ ਨਾ, ਲੈ ਲੈਣ ਦੇ, ਇਹਦੇ ਬੰਨ ਦੋ।
ਨਾ ਬੰਦ ਦੋ।
ਖਾਲੀ ਬੰਨੀ।
ਆ ਕੁਰਸੀ
ਜੂਬੀ ਕਿੱਧਰ ਲੰਘ ਗਿਆ?
ਥੱਪੜ ਪੈ ਜਾਊਗਾ।
ਉਹ ਆ ਗਿਆ।
ਆਬੂ ਤੂੰ ਬਣਾ ਲਾ ਪੁੱਤ, ਲੈ ਦੇ ਭੂਆ ਨੂੰ ਰੱਖੜੀ ਬਣਾ ਲਾ।
ਯੂ ਵੀ ਆ ਜਾ, ਇੱਧਰ ਬਹਿ ਜਾ, ਤੂੰ ਇੱਧਰ ਰੱਖ ਦੇ।
ਆ ਦੇਖ, ਆ ਦੇ ਕਿੰਨੀ ਸੋਹਣੀ ਆ, ਦੇਖੀ ਕਿੰਨੀ ਸੋਹਣੀ ਆ ਦੇ, ਆ ਇਹਨੂੰ ਲਾਈਟ ਵਾਲੀ
ਆ। ਬੰਨ ਦੇ ਚਰਨਜੀਤ ਲੱਕੜੀ ਆਂਗੜੀ
ਇੱਧਰ
ਰੱਖੜੀ ਦੇਈ ਭੂਆ।
ਤੂੰ ਕੱਢ ਦੇ ਹੋ ਜੁਬਰਾਜ ਤੇਰੇ।
ਆ ਦੇ ਸਾਹਮਣੇ
ਤੇਰੀ ਜੁਗਰਾਜ
ਆ ਜੁਬਰਾਜ ਤੇਰੀ ਕਿਹੜੀ ਹੈ?
ਇਹ ਆ ਦੇ ਮਾੜੀ ਜੀ, ਆ ਦੇ ਲਾਈਟ ਵੱਜ ਰਹੀ ਆ, ਦੇਖੀ।
ਤੇਰੇ ਬੈਠ ਆ ਤੇ
ਕਿਵੇਂ ਭਿੜ
ਆ ਦੇ
ਆ
ਰਹੇ
ਤੇਰੇ
ਜੁਬਰਾਜ ਦੀ ਹੈ।
ਇਹ, ਲੜ ਰਹੇ ਆ ਰੱਖੜੀਆਂ ਪਿੱਛੇ।
ਇਹਦੇ ਆ ਦੇ ਸੋਹਣੀ ਲੱਗ ਬਣਾ ਲਾ ਪੁੱਤ, ਵਧੀਆ ਪਈ ਆ ਕੁਲੀ ਜੀ।
ਖੋਲ ਦੇ।
ਇਹਦਾ ਮਸਾ ਬਣਾਉਂਦਾ ਹੈ।
ਆ ਕੂਲੀ ਜੀ ਵਧੀਆ ਏ।
ਪਹਿਲਾਂ ਭੂਆ ਤੇ ਬਣਾ ਲੈ।
ਤਾਂ ਹੀ ਤਾਂ ਲਈਆਂ ਤੀਆਂ। ਹੱਥ ਤਾਂ ਕਰ, ਹੱਥ ਕਰ ਇੱਧਰ ਆਬੂ ਫੜੀ।
ਲੈ ਫੜ, ਤੇਰੇ ਪਾਪੇ ਦੇ ਬੰਨ ਦੇ ਪਹਿਲਾਂ।
ਖੜ ਜਾ ਫਿਰ, ਇੱਧਰ ਹੋ ਜਾ।
ਆ ਵੀ ਤੇਰੇ ਬੰਨ ਦਿੰਦੀ ਆ, ਕੋਈ
ਜੂਬੀ ਬੰਨ ਦੇ ਆਪਦੀ ਭੂਆ ਦੇ।
ਹੈ।
ਜੂਬੀ ਆਪਣੀ ਭੂਆ ਦੇ ਬੰਨ ਰਿਹਾ, ਕਹਿੰਦਾ ਭੂਆ ਦੇ।
ਨਾ ਇਹ ਕਹਿ ਰਿਹਾ ਵੀ ਆਹ ਵਾਲੀ ਬੰਦੇ ਮੇਰੇ ਬੀਮ ਵਾਲੀ।
ਹੈ।
ਹਾਂ, ਬੀਮ ਵਾਲੀ ਕਹਿ ਰਿਹਾ ਬੰਦੇ।
ਐਸੇ ਦੀ ਹੈ ਮੈਂ
ਮੈਂ ਬੰਨਾ।
ਖੜ
ਕੋਈ ਨਾ ਬੰਨ।
ਆ ਦੇਖੀ ਹੁਣ ਸਟਾਈਲਾਂ ਬਣਾ ਦੇ।
ਜਾ ਤੂੰ, ਬਹਿ ਜਾ, ਬਹਿ ਜਾ, ਬਹਿ ਜਾ, 2 ਮਿੰਟ ਬਹਿ ਜਾ, 2 ਮਿੰਟ ਬਹਿ ਜਾ।
ਸਾਰੇ ਬੰਨ।
ਫੋਟੋ ਖਿੱਚ।
ਲਾਈਨ ਵਾਈਜ਼ ਬੰਦੇ ਹੋ ਸਾਰੇ।
ਆ ਲੈ ਚੀਜੀ।
ਅਬੂ ਉਹ ਦੇਖ, ਉਹ ਦੇਖ।
ਭੂਆ ਮਠਿਆਈ ਵੀ ਖਿਲਾ ਦੇ।
ਆ ਬਰਫੀ ਜੀ ਫੜਾ ਦੇ। ਆ ਲੈ ਲੈ।
ਲੈ ਜੀ, ਲੈ ਅਬੂ, ਇੱਧਰ ਦੇਖ।
ਬਾਹਰ ਤੂੰ ਆ ਜਾ।
ਇੱਧਰ
ਹੱਥ 'ਚ ਫੜਾ ਦੇ, ਹੱਥ 'ਚ ਫੜਾ ਦੇ।
ਨਾ ਨਾ, ਬੰਦ ਦੇ ਕੋਈ।
ਇਹ ਕਹਿ ਰਿਹਾ ਲਾਈਟਾਂ ਵਾਲੀ ਇੱਧਰ ਮੇਰੇ ਦੇ ਦੋ।
ਇਹਦੀ ਵੀ ਲਾਈਟਾਂ ਵਾਲੀ ਹੋਏ। ਖੜ ਜਾ ਪੁੱਤ, ਖੜ ਜਾ।
ਖੜ ਜਾ।
ਕਹਿੰਦਾ ਆਈ ਲਾਈਟਾਂ ਬੰਦ।
ਯੂਪੀ ਨੇ ਬਣਾ ਲਈ।
ਨਾ।
ਲੈ ਜੋ ਵੀ ਮੈਂ ਬੰਨਾ, ਆ ਜਾ।
ਇੱਧਰ ਭੂਆ ਤੋਂ ਬਣਾ ਲਾਂਦੇ।
ਲੈ ਲਓ।
ਬੰਦ ਜੈ।
ਉਹ ਤੂੰ ਹੀ ਲੈ ਕੇ
ਚੱਲ।
ਆ ਦੇ ਦੇ ਮੂੰਹ
ਅਗਲਾ ਕੁੱਤਾ ਚੱਕ ਕੇ।
ਰੱਖੜੀਆਂ ਪਿੱਛੇ ਲੜ ਪਈ, ਇੱਕ ਰੱਖੜੀਆਂ ਉਲਝ ਗਈਆਂ, ਸਾਰਿਆਂ ਨੇ ਮਿਕਸ ਕਰਤੀਆਂ ਨਾ।
ਚੱਲ ਤੂੰ ਚੇਪੀ ਲਾ ਲਾ ਮਾੜੀ ਪੁੱਤ।
ਅਬੂ ਤਾਂ ਉਲਝਿਆ ਪਿਆ ਲਾਈਟਾਂ ਵਾਲੀ ਰੱਖੜੀ ਦੇ ਵਿੱਚ।
ਉਹ ਲਾਈਟਾਂ ਤੇ ਡਰ ਰਿਹਾ।
ਅਬੂ ਚੇਪੀ ਲਾ ਲਾ।
ਐ ਨਹੀਂ ਸਮਝ ਆ ਰਹੀ ਕੌਣ ਕਿਹਦੇ ਬੰਦ ਰਿਹਾ, ਕੌਣ ਕਿਹਦੇ ਬੰਦ
ਬਹਿ ਜਾ ਪਾਲਕ ਇੱਧਰ, ਮੈਂ ਕਰਦਾ ਮਾਮੂ ਦੇ
ਹੋਰ
ਆ ਕਿਹਦੀ ਆ?
ਫੋਨ। ਪਾਪੇ ਨੂੰ ਤਾਂ ਬੁਲਾ ਲਿਓ।
ਆ ਚਲਾ ਲੈ ਬੈਟਰੀ।
ਪਾਪਾ ਵਿਚਾਰਾ ਕਿੱਥੇ
ਆ ਕਿਹਦੀ ਆ?
ਉਹਦਾ ਆਪਣੀ ਭੈਣ ਤੇ ਬਣਾ ਕੇ ਭੱਜ ਗਿਆ।
ਆ ਕਿਹਦੀ ਆ?
ਸਾਰੇ ਉਲਝੇ ਪਏ ਨੇ ਆਪਣੇ ਆਪਣੇ 'ਚ।
ਛੱਲਾ।
ਆ ਕਿਹਦੇ ਬੰਨਣੀ ਆ?
ਟੁੱਟ ਗਈ ਹੈ ਤਾਂ।
ਉਹ ਚਾਹੇ ਵੀ ਕੋਲ ਜਾਂਦਾ। ਇਹ ਨਾ ਲਿਆਇਆ ਕਰ ਤੂੰ ਹੁਣ।
ਇਹ ਨਿਕੜ ਜੇ। ਹਾਂ, ਇਹ ਰਹਿੰਦੀਆਂ ਨਹੀਂ।
ਖੇਡ ਜੀ ਵਾਲੀਆਂ ਖੜ ਜਾਂਦੀਆਂ ਨੇ।
ਆ ਛੱਲਾ ਏ।
ਲੋ ਜੀ, ਹੁਣ ਟਾਈਮ ਹੋ ਗਿਆ ਰੋਟੀ ਦਾ ਤੇ ਉਧਰ ਦੂਜੇ ਗੈਸ ਤੇ ਮੰਮੀ ਰੋਟੀ ਲਾ ਰਹੀ ਹੈ ਤੇ ਇੱਧਰ ਸਬਜ਼ੀਆਂ ਸੁਬਜ਼ੀਆਂ ਅਸੀਂ ਗਰਮ ਧਰਤੀਆਂ ਵੀ ਨਾਲ ਦੀ ਨਾਲ ਗਰਮ, ਵੀ ਇੱਕੋ ਰਸੋਈ ਚ ਗਾਹ ਨਾ ਪਵੇ, ਤਾਂ ਕਰਕੇ ਸਮਾਨ ਅੱਧਾ ਅੱਧਾ ਧਰਿਆ ਹੋਇਆ ਏ। ਇੱਧਰ ਕਸਟਰਡ ਵੀ ਠੰਡਾ ਹੋ ਗਿਆ, ਸਬਜ਼ੀਆਂ ਗਰਮ ਕਰ ਲਈਆਂ ਤੇ ਹੁਣ ਮੈਂ ਸਾਰਿਆਂ 'ਚ ਨਾ ਇੱਧਰ ਇੱਧਰ ਸਬਜ਼ੀਆਂ ਪਾਉਂਦੀ ਹਾਂ ਤੇ ਉੱਧਰੋਂ ਮਨਦੀਪ ਲੈ ਕੇ ਆਊਗੀ ਰੋਟੀਆਂ। ਐ 2 ਵੱਜ ਗਏ, ਹੁਣ ਰੋਟੀ ਦਾ ਟਾਈਮ ਹੋ ਗਿਆ।
ਪਹਿਲਾਂ ਉੱਧਰ ਦੇ ਦਿੰਦੇ ਆ।
ਇੱਧਰ ਕਿ ਉੱਧਰ? ਉੱਧਰ ਪਹਿਲਾਂ, ਉੱਧਰ ਹੀ
ਦਹੀਂ ਕੱਢਾਂ?
ਪਹਿਲਾਂ। ਹਾਂ, ਕੱਢ ਲੈ। ਮੈਨੂੰ ਲੱਗਿਆ ਕਿਤੇ ਦਹੀਂ ਉੱਧਰ ਪਿਆ।
ਮੈਂ ਫਰਿੱਜ 'ਚ ਲਾ
ਲੋ ਜੀ, ਸ਼ਾਹੀ ਪਨੀਰ, ਸਾਡੀ ਸ਼ਾਹੀ ਪਨੀਰ ਦੀ ਸਬਜ਼ੀ। ਅਸੀਂ ਦੋ ਟਾਈਮ ਦੀ ਬਣਾਈ ਹੈ ਤਾਂ ਕਿ ਸ਼ਾਮ ਨੂੰ ਸਾਨੂੰ ਹੁਣ ਸਬਜ਼ੀ ਨਾ ਬਣਾਉਣੀ ਪਵੇ, ਆਹੀ ਖਾ ਲਾਂਗੇ।
ਅੱਗੋਂ। ਹੋਰ ਫਿਰ ਬਣਾਉਣ। ਜੇ ਹੁਣ ਰੋਟੀ ਖਾ ਲਈ ਫਿਰ ਤਾਂ ਨਹੀਂ ਭੁੱਖ ਵੀ ਨਹੀਂ ਰਹਿਣੀ।
ਨਾ, ਫੇਰ ਨਹੀਂ ਰਹਿੰਦੀ। ਉਧਰ ਨਾ।
ਦੋ ਦੋ ਪਲੇਟਾਂ 'ਚ ਪਾ ਲਾਂਗੇ ਉੱਧਰ।
ਹਾਂ,
ਦੋ ਜਣੇ ਨੇ ਤਾਂ ਇੱਧਰ, ਫਿਰ ਬਾਕੀ ਪਾ ਲਾਂਗੇ।
ਜਿੱਥੇ ਨਿਆਣੇ ਇਕੱਠੇ ਹੋ ਜਾਂਦੇ ਨੇ ਨਾ ਚਾਰ, ਉੱਥੇ ਗਾਹ ਬਹੁਤ।
ਰੋਲਾ ਪਾਇਆ ਇਨਕਾ ਪੂਰਾ। ਇੱਕ ਕਮਰੇ 'ਚ ਬਿਠਾਤੇ ਸੀ ਤਾਈਓ।
ਇਹਦੇ ਵਿੱਚ ਸ਼ਿਮਲਾ ਮਿਰਚ ਇਹਦੇ ਨਾਲ ਦੀ ਇੱਕ ਨਹੀਂ ਹੈਗੀ।
ਡਿਨਰ ਸੈੱਟ ਦੀਆਂ ਕੌਲੀਆਂ ਘੱਟ ਨੇ ਨਾ,
ਇੰਨੀਆਂ ਆਹੀ ਦੀਆਂ ਬਾਕੀ ਬਾਰੀ।
ਤੋੜ ਤੋੜ ਤਾਂ ਨਹੀਂ ਰਹੀਆਂ ਅੱਧੀਆਂ। ਇੱਕ ਬੰਦਾ ਮੰਗ ਰਿਹਾ ਕੜੀ ਪਨੀਰ ਕਹਿ ਕੇ ਟਿਕਿਆ, ਹੁਣ ਇਹ ਕਹਿੰਦਾ ਪਨੀਰ ਦੇ ਦਿਓ, ਫਿਰ
ਹੋਰ ਕੜੀ ਮੰਗ ਰਹੇ ਤੇ ਮਾਂ ਜੇ ਪਹਿਲਾਂ ਕਹਿੰਦਾ ਕੜੀ ਕਰ ਲੈਂਦੇ ਥੋੜੀ ਜਿਹੀ।
ਕੜੀ ਮੰਗ ਰਿਹਾ ਵਿਚਾਰਾ ਸਵੇਰ ਦਾ। ਹੋਰ ਪਹਿਲਾਂ ਕਹਿੰਦਾ ਤਾਂ ਫਿਰ ਕੜੀ ਬਣਾ ਲੈਂਦੇ, ਚੌਲ ਬਣਾ ਲੈਂਦੇ, ਤੂੰ ਕੜੀ ਖਾ ਲੈਂਦਾ ਏ। ਇਹਦੀ ਮੰਮੀ ਕਹਿ ਰਹੀ ਤੀ ਉਦਣ, ਕਹਿੰਦੀ ਕੜੀ ਬਹੁਤ ਖਾਂਦਾ ਤਾਂ।
ਫੇਰ ਪਹਿਲਾਂ ਕਹਿੰਦੇ ਚੱਲ ਥੋੜੀ ਜਿਹੀ ਬਣਾ ਲੈਂਦੇ।
ਹੋਰ ਇਹ ਕਹਿੰਦੀ ਅਸੀਂ ਸੌਣ ਕਰਕੇ ਨਹੀਂ ਬਣਾਈ। ਚੱਲ ਪਨੀਰ ਹੈਗਾ, ਪਨੀਰ ਖਾ ਤੂੰ, ਪਨੀਰ ਖਾ ਕੇ ਤੂੰ ਮੋਟੂ ਹੋ ਜਾ।
ਪਨੀਰ ਗਰਮ ਚ ਖਾ ਉੱਥੇ ਬਿਠਾ ਹੁੰਦੀ ਇਹਨੂੰ।
ਬੀਬੀ ਨਹੀਂ ਤੂੰ ਮੰਜੀ ਤੇ ਬਹਿ ਜਾ,
ਆ ਬੈਠ।
ਕੋਈ ਸਾਈਡ ਹੋਈ। ਨਬੂ ਆ ਜਾਏ ਉਰੇ। ਆਇਓ ਚੱਕ ਲਾਂ ਆ ਤਿੰਨ ਲੀਤੀਆਂ ਯੂਵੀ ਦੀਆਂ ਹੈ।
ਜਾ ਹੁਣ ਬੈਠੀ ਹੋ ਜਾ। ਹੈ
ਮੈਂ ਕਿਹਾ ਤਿੰਨ ਕੌਲੀਆਂ ਆ ਨਬੂ ਇੱਕ ਆ ਜਾ।
ਯੂਵੀ ਕੋਈ ਨਾ, ਮੈਨੂੰ ਬੁਲਾ ਲੈਂਦੀ, ਮੈਂ ਪਲੇਟਾਂ ਲਿਆਵਾਂ।
ਲੈ ਭੂਆ ਦਾ ਵਰਤ ਛਕਿਆ ਹੋਇਆ, ਭੂਆ ਨੂੰ ਲਿਆ ਦੇ। ਆ ਜਾਏ ਨਬੂ।
ਉਹ ਚੱਲਦੇ ਹੋ।
ਉਰੇ ਨਹੀਂ ਹੈਗੇ ਸੈੱਲ।
ਆਏ ਨੂੰ ਚੁੱਕੋ।
ਇਹ ਚ ਦਾਲ ਨਾ ਡੋਲ ਦੀ।
ਕੀ ਹੋ ਗਿਆ?
ਨਬੂ ਕਿਹੜੀ ਲੈਣੀ ਆ? ਚੱਕ ਲਾ,
ਲੈ ਪਲੇਟ
ਖਾ ਲਾ। ਰੋਟੀਆਂ ਰੱਖ ਲਾ ਆਪਣੀਆਂ।
ਚਮਚੋ ਰੱਖ ਕੇ ਮੈਂ
ਪਲੇਟ ਨਹੀਂ ਲਵੇੜਨੀ, ਚਮਚੇ ਨਾਲ। ਉਹ ਲੈਣਾ ਪਿਆ ਜਾ।
ਲੋ ਜੀ, ਹੁਣ ਅਸੀਂ ਦੇਣ ਲੱਗੇ ਆ ਸਾਰਿਆਂ ਨੂੰ ਕਸਟਰਡ, ਕਿਉਂਕਿ ਉਹ ਤਾਂ ਦੇਤਾ ਬਸ। ਟੂਟੀ ਫੂਟੀ ਨਾ ਸਾਡੇ ਕੋਲ ਆਹੀ ਆ, ਔਰ ਉਹ ਵੀ ਕਹਿੰਦੇ ਖਾਣੀ ਨਹੀਂ, ਤਾਂ ਕਰਕੇ ਇੱਧਰ ਕੇਲੇ ਰੱਖੇ ਹੋਏ ਆ, ਕੇਲੇ ਪਾਵਾਂਗੇ। ਫਿਰ ਉਹ ਨਾ ਥੱਲੇ ਬੈਠ ਜਾਂਦੀ ਹੈ ਸਾਰੀ, ਉਹ ਥੱਲੇ ਹੀ ਰਹਿ ਜਾਂਦੀ ਹੈ, ਕੋਈ ਖਾਂਦਾ ਨਹੀਂ, ਫਿਰ ਸਾਨੂੰ ਨਾ ਸਿੱਟਣੀ ਪੈਂਦੀ ਹੈ ਸਾਰੀ। ਹੁਣ ਆਪਾਂ ਪਾ ਦਈਏ ਕੇਲੇ, ਤੇ ਮੈਂ ਹੱਥਾਂ ਨਾਲ ਹੀ ਲੱਗ ਰਹੀ ਹਾਂ। ਕੋਈ ਗੱਲ ਨਹੀਂ, ਪਹਿਲਾਂ ਗਲਾਸਾਂ 'ਚ ਕੇਲੇ ਪਾ ਕੇ ਫਿਰ ਹੱਥ ਧੋ ਕੇ ਫਿਰ ਦੁਬਾਰਾ ਕਸਟਰਡ ਪਾਉਂਗੀ। ਟੂਟੀ ਫੂਟੀ ਹੈ ਨਹੀਂ, ਫਿਰ ਮੈਂ ਕਿਹਾ ਵੀ ਖਾਂਦੇ ਤਾਂ ਹੈ ਨਹੀਂ, ਸਿੰਕਾਂ 'ਚ ਗੇਰਨੀ ਪੈਂਦੀ ਹੈ, ਥੱਲੇ ਹੀ ਬਹਿ ਜਾਂਦੀ ਹੈ।
ਉਹ ਇੱਕ ਦੋ ਤਿੰਨ ਚ ਤਾਂ ਆ ਗਈ।
2 ਦਿਨ 'ਚ ਤਾਂ ਆ ਗਈ, ਦੋ ਚ ਨਿਆਣਿਆਂ ਨੂੰ ਦੇ ਦਾਂਗੇ, ਨਿਆਣਿਆਂ ਨੂੰ ਚਲੋ ਹੁੰਦਾ।
ਕੇਲੇ। ਹੁਣ ਅਸੀਂ ਐਵੇਂ ਲਿਕੁਇਡ ਸ਼ੇਪ ਉਹ ਚ ਦੇਣ ਲੱਗ ਗਏ, ਬਹੁਤ ਵਧੀਆ ਲੱਗਦਾ ਐਵੇਂ, ਟੇਸਟੀ, ਠੰਡਾ ਠੰਡਾ।
ਠੰਡਾ ਖਾ ਵੀ ਲੈਂਦੇ ਨੇ, ਪੀ ਵੀ ਲੈਂਦੇ ਨੇ, ਦੋ ਦੋ ਚੀਜ਼ਾਂ ਹੋ ਜਾਂਦੀਆਂ।
ਚਮਚੇ ਨਾਲ ਦੇ ਦਿੰਦੇ ਆ ਨਾ।
ਹਾਂ, ਜਿਹੜੀ ਖਾਣੇ ਵਾਲੀ ਚੀਜ਼ ਵਿੱਚ ਆ ਉਹ ਖਾ ਲੈਂਦੇ ਨੇ।
ਨੇ ਕਮਸਾਨ ਪਾ ਰੱਖਿਆ।
ਲਾਈਟ ਕੋਈ ਨਾ ਹੈਗੀ ਆ।
ਦੋ ਮਾਰ ਇਹਦੇ।
ਆਪਾਂ ਆਪਣੇ ਨੂੰ ਕਹਿੰਦੇ ਆ ਜਿੰਦਰ ਦੇ ਨੂੰ ਦੇਖ ਲੈ।
ਲਿਆਓ, ਤੁਹਾਨੂੰ ਲਿਆਵਾਂ ਪੱਲੀ ਚ ਬੀਬੀ ਨੂੰ ਤਾਂ ਖਾਣਾ ਨਹੀਂ।
ਆਪਾਂ ਆਪਣੇ ਨੂੰ ਕਹਿੰਦੇ
ਕੌਲੀ ਚ ਪਾ ਕੇ ਲਿਆ ਦੇ।
ਹਾਂ।
ਆ ਉਰੇ ਬਹਿ ਜਾ। ਜਾਂ ਤਾਰ ਦੇ ਕੁਰਸੀ।
ਗੱਦਿਆਂ 'ਚ ਵੜ ਜੂਗੀ ਉਹ ਤਾਂ ਯੂਵੀ ਨੂੰ ਬਿਠਾ।
ਆ ਇੱਧਰ ਧਰ ਦੇ ਸਾਈਡ।
ਤੁਸੀਂ ਵੀ ਲੈ ਲਓ।
ਮੈਂ ਬਾਅਦ ਚ ਲੈ ਲੂੰਗੀ।
ਖਾ ਲਓ ਫਿਰ ਮੈਂ ਕਰਨਾ।
ਆਓ ਕਿਹਦਾ ਗਲਾਸ?
ਆਏਗਾ।
ਇਹ
ਖਰਚਾ ਵੀ ਦੇ ਗਿਣ ਲੈ ਹੁਣ।
ਪਹਿਲਾਂ ਹਰਜਿੰਦਰ ਦਾ ਬੱਦੀ ਦਾ ਪੈਸੇ ਫੜ ਲੈਂਦਾ, ਮੈਂ ਗਿਣਦਾ ਉਰੇ ਕਿੱਧਰ ਕਿੱਧਰ ਜਾਂਦੀ ਆ।
ਵੀ ਕਿੱਥੇ ਰੌਲਾ ਪਾਇਆ ਹੈ?
ਚੌਕੜੀ ਮਾਰਨੀ।
ਆਪਣਾ ਆਪਣਾ ਸ਼ਗਨ ਲੈ ਕੇ ਬੈਠੇ।
ਆ ਪਹਿਲਾਂ ਖੋਲਣ ਲੱਗ ਗਿਆ ਇਹਨੂੰ ਲੈਣ ਲੱਗ ਗਈ ਤੀ, ਇਹਨੂੰ ਵੀ ਤਾਂ ਦੇਣਾ।
ਇੱਕ ਬੰਦਾ ਹਜੇ ਹੋ ਰਿਹਾ ਫਿਰ ਸ਼ਗਨ ਲੈ ਕੇ। ਹਾਂ ਕੁੜੀ, ਇੱਥੇ ਬਹਿ ਬਹਿ।
ਮੈਂ
ਆਇਆ ਨਹੀਂ
ਨਾ ਉਹ ਜਾਗ ਸੀਮਨ ਸ਼ਬਦ ਵੀਰ ਕਹਿ ਰਿਹਾ ਮੇਰੇ ਕੌਣ ਬੰਨੂਗਾ, ਮੈਂ ਕਿਹਾ ਮਾਮੇ ਦਾ ਕੋਈ ਕੁੜੀ ਹੋ ਨਹੀਂ ਹੈਗੀ।
ਪਹਿਲਾਂ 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 ਲਾਣੇਦਾਰ ਨਹੀਂ
ਲੈ ਤੂੰ ਗੱਬੇ ਬਹਿ ਜਾ, ਪੁੱਤ ਬਹਿ ਜਾ ਗੱਬੇ।
ਨਾ, ਪਹਿਲਾਂ ਸਭ ਤੋਂ ਵੱਡਾ ਦਊਗਾ।
ਲੈ ਧੀਏ, 2000 ਰੁਪਈਆ ਲੈ ਪੁੱਤ, ਤੈਨੂੰ ਵੀ ਦੋ
ਹਾਂ,
ਚੱਲ, ਬੀਬੀ ਨੇ ਦੋਵਾਂ ਨੂੰ 2-2 ਹਜ਼ਾਰ ਦਿੱਤਾ, ਤੇਰਾ ਵਿੱਚੇ ਆ
ਆ ਤੇਰੇ ਮਾਮੀਆਂ ਦੇ ਰਹੀ ਆ।
ਮੇਰੇ ਵਿੱਚ ਆ ਗਏ, ਆਪਣੀ ਮੰਮੀ ਤੋਂ ਲੈ ਲਈ।
ਬੀਬੀ, ਠੀਕ ਆ।
ਚਲੋ ਫਿਰ ਜਠਾਣੀ, ਫਿਰ ਦਰਾਣੀ ਤੀਜੇ ਨੰਬਰ ਤੇ ਆਊਗੀ।
ਲੈ ਬੂਆ, ਆ ਤੇਰਾ ਸੂਟ। ਵਧੀਆ ਏ। ਆਹਾ ਨਬੂ ਦਾ ਵੀ ਮੈਂ ਵਿੱਚੋਂ ਸੂਟ
ਲੈ ਪੁੱਤ।
ਖਾਲੀ ਨਾਲੋਂ ਲੈ
ਲਾਤਾ। ਲੈ,
ਠੀਕ ਆ।
ਹਾਂ।
ਠੀਕ ਆ, ਕਾਟਨ ਦਾ ਏ। ਤੂੰ ਸਮਾਣਾ, ਤੂੰ ਸਮਾ ਲਈ, ਤੂੰ ਹੀ ਸਮਾਏਂਗੀ ਤਾਂ ਕਿਆ ਪਾਊਗੀ।
ਤੂੰ ਸਮਾ
ਮੈਂ ਕਹਿੰਦੀ ਜਿਹੜੇ ਦੋ ਹੀ ਸੀ ਤੇ ਦੋ ਹੀ ਪਾੜਤੇ।
ਆ ਤੇਰਾ, ਆ ਤੇਰਾ।
ਠੀਕ ਆ।
ਠੀਕ ਆ।
ਚਲੋ ਹੁਣ ਮੇਰੀ ਵਾਰੀ ਆ ਗਈ ਹੁਣ।
ਲੈ ਬੁਆ ਲਫਾਫਾ, ਹੁਣ ਤੇਰੀ ਵਾਰੀ, ਤੂੰ ਵੀ ਆਪਣਾ ਸ਼ਗਨ ਦੱਸ ਦੀ,
ਆ ਲਓ।
ਕਿਤੇ ਕੋਈ ਕਮੈਂਟ ਕਰਦੇ ਲਫਾਫੇ ਦੇ ਵਿੱਚ ਦੇ ਦੋ। ਲੈ, ਆ ਵਿੱਚ ਵਾਲੀ
ਲੈ ਆ ਨਬੂ ਦੇ ਆ 500 ਰੁਪਏ ਨਬੂ ਦਾ। ਇਹ ਚ ਪਾਲਾ ਕਾਰਡ।
ਹੱਸ ਰਹੀ ਹੈ।
ਹੱਸ ਰਹੀ ਆ, ਨਬੂ ਨੂੰ ਜ਼ਿਆਦਾ ਮਿਲ ਗਿਆ ਹੁਣ ਤਾਂ ਹੱਸ ਰਹੀ ਆ। ਕਾਰਡ ਚ ਪਾਲਾ।
ਨਵੋ, ਤੇਰੀ ਲੋਟਰੀ ਲੱਗ ਗਈ ਹੈ।
ਲਾਟਰੀ ਲੱਗ ਗਈ ਹੈ।
ਛੂਟ ਲੈ ਲੂਗੀ।
ਸੂਟ ਲੈ ਲੂਗੀ।
ਸੂਟ।
ਖੁਸ਼ ਹੋ?
ਹਾਂ, ਠੀਕ ਆ।
ਉਸੇ ਨੇ।
ਬਸ ਪੋ ਰਹਿਣ ਦਿੰਦੀ, ਜਦੋਂ ਆਂਦੇ ਫਿਰ ਮੈਂ ਬੰਨਦੀ ਉਹਨਾਂ ਦੇ।
ਕੋਈ ਨਾ, ਹੁਣ ਲੈ ਲੈ,
ਨਾ ਚੱਲ ਕੋਈ ਨਾ। ਰੱਖੜੀ ਦੇ ਦਿੰਦੀ।
ਉਹ ਭਈਆ ਮੈਂ ਲਿਆਈ ਤਾਂ ਸਹੀ ਤੀ, ਆਇਆ ਨਹੀਂ। ਮੈਂ ਕਿਹਾ ਸਿਮਨ ਜੋਤਾ ਭੂਆ ਬੰਨ।
ਫੜਾ ਦੇ ਬਸ।
ਹਾਂ, ਦੇਣੀ ਭੂਆ।
ਇਹ ਵਿੱਚ ਪਾ ਦੂੰਗੀ। ਇੱਕ ਆ ਕਿ ਦੋ ਨੇ?
ਇੱਕ ਆ।
ਬੀਬੀ ਵੀ ਤਿਆਰ ਹੋ ਗਈ। ਬੀਬੀ ਵੀ ਇੱਧਰ ਆਪਣੀ ਕੁੜੀ ਨਾਲ ਚੱਲੀ।
ਇਹ ਸੁੱਟ ਕੇ ਆਈ ਨਾਲ ਵਗ ਜੀ ਉਸ ਤੋਂ।
ਬੀਬੀ, ਤੂੰ ਵੀ ਜਾ ਰਹੀ ਹੈ?
ਹਾਂ।
ਫਿਰ ਭੂਆ ਤੁਹਾਨੂੰ ਆਰਾਮ ਨਾਲ ਬਸ ਮਿਲ
ਹਾਂ, ਮੈਂ ਜਾ ਰਹੀ ਹਾਂ ਬਸ।
ਰਹਿਣ ਜਾ ਰਹੀ ਹੈ ਨਾ?
ਜਾਣਾ ਭੂਆ।
ਬਸ 5-10 ਦਿਨ ਲਾ ਕੇ ਆਓ ਬਸ, ਜ਼ਿਆਦੇ ਨਹੀਂ।
ਵੀ ਭੂਆ ਥੋੜੀ ਜਿਹੀ ਉਹ ਆ, ਭੂਆ ਨੇ ਨਾ ਜਾੜਾਂ ਕਢਾਣੀਆਂ ਆਪਣੀਆਂ, ਉਹਦੇ ਕਰਕੇ ਫਿਰ ਭੂਆ ਨੇ ਤੜਕਾ ਵੜਕਾ ਦੀ ਔਖੀ ਹੈ, ਲਾਉਣਾ ਨਹੀਂ ਕਹੀਂ ਦੀ ਨਾ, ਇਸ ਕਰਕੇ ਫਿਰ ਬੀਬੀ ਨਾਲ ਚੱਲੀ ਹੈ ਵੀ ਥੋੜੀ ਬਹੁਤੀ ਬੈਠ ਕੇ ਮਦਦ ਕਰਾ ਦੂਗੀ, ਹਨਾ।
ਹੋਰ।
ਮਨਦੀਪ ਵਾਲੇ ਮੇਰੇ ਫੋਨ 'ਚ ਪੈਸੇ ਨਹੀਂ ਹੈਗੇ ਭੂਆ, ਵਿੱਚ ਖਤਮ ਹੋ ਗਏ।
ਨਹੀਂ ਮੰਦੀ।
ਜਾ ਕਿੰਨੇ ਵਜੇ ਤੁਰ ਗਏ ਸੀ?
ਬਸ ਹੁਣ 5 ਵੱਜਣ ਵਾਲੇ ਆ ਤੇ ਸਾਰੇ ਜਾਣ ਵਾਲੇ ਆ।
ਨੀਂਦ ਵੀ ਆ ਰਹੀ ਹੈ।
ਰੱਖੜੀਆਂ ਮਨਾ ਹੈ, ਰੱਖੜੀਆਂ ਮਨਾ ਲੀਆਂ।
ਨੀਂਦ ਵੀ ਆ ਰਹੀ ਹੈ।
ਲੋ ਜੀ, ਹੁਣ ਸਾਰੇ ਚੱਲੇ। ਨਵੋ, ਮੇਰੀ ਗੱਲ ਸੁਣ ਲੈ, ਆਪਦੇ ਪੈਸੇ ਨਾ ਲੈ ਲਈ ਜਾ ਕੇ ਆਪਣੀ ਮੰਮੀ ਤੋਂ, ਠੀਕ ਆ? ਠੀਕ ਹੈ ਕਿ ਮੇਰੇ ਪੈਸੇ ਦੇ। ਹਾਂ, ਪੈਸੇ ਲੈ ਲਈਆਂ ਉਹਨੇ, ਠੀਕ ਹੈ। ਫਿਰ ਤੂੰ ਜੋ ਮਰਜ਼ੀ ਲਈ, ਐਸ਼ ਕਰੀ।
ਤੂੰ ਤਾਂ ਪਿਆਰੇ ਵੀ ਹੋਣਾ ਤੋਂ ਭਗਾ ਰਹੀ ਹੈ ਇਹਨੂੰ।
ਉਹ ਦੇਖੀ ਵੀ ਮੇਰੀ ਪਲੇਟ।
ਤੇ ਕੀ ਇਹ ਵੀ ਪੈਕ ਕਰਤੇ। ਇੱਕ ਥੋੜਾ ਅੱਛਾ ਚੱਕ ਲਿਆ ਤੇ ਆਪਣਾ ਹੈ।
ਨਾ ਆਇਆ ਤੁਹਾਡਾ।
ਤੂੰ ਕੀ ਆ ਖਾਂਦਾ ਏ? ਤੂੰ ਤਾਂ ਕੜੀ ਖਾਂਦਾ ਏ, ਫਿਰ ਕੀ ਆ ਤੇ ਲੈ ਕੇ ਚੱਲਿਆ?
ਆਇਆ ਤੇਰੀ ਭੂਆ ਫਿਰ ਲਟਕਾ ਲੂਗੀ ਨਾ ਇੱਥੇ ਬਸ।
ਮੈਂ ਵੀ ਨਹੀਂ ਖਾਂਦੀ ਕੀ ਆ।
ਤੂੰ ਵੀ ਨਹੀਂ ਖਾਂਦੀ? ਖਾਂਦੇ ਤਾਂ ਨਹੀਂ।
Not like.
ਪਹਿਲੀ ਲੱਗ ਜਾ ਪੈਣ। ਪਰੌਂਠੇ ਖਾ ਲਈ। ਸਾਡੇ ਸਿਮਰ ਚ
ਆ ਗਏ, ਚਲੋ ਚੱਲੀਏ, ਆ ਜਾਓ।
ਨਾ ਕੀ ਵਾਲੇ ਪਰੌਂਠੇ ਪੱਕ।
ਬੀਬੀ, ਲਿਫਾਫਾ ਚੱਕ ਲਈ ਆਪਣਾ। ਅੱਛਾ, ਮੈਂ ਕਿਹਾ ਕਿਤੇ ਕੱਪੜੇ ਨਾ ਲੈ ਕੇ ਜਾਵੇ। ਆ ਲੈ, ਮੈਂ ਬਣੀ ਤੂੰ ਮੈਂ ਘੇਰ। ਚੱਲ ਮੈਂ ਅੱਗੇ ਰੱਖ ਲਈ। ਟਾਕੀ ਲਾ ਦਾਂ। ਚੰਗਾ ਬਾਏ, ਆ ਜਾਓ।
ਲੋ ਜੀ, ਸਾਰੇ ਚਲੇ ਗਏ ਤੇ ਰੱਖੜੀ ਸੈਲੀਬ੍ਰੇਸ਼ਨ ਸਾਡਾ ਹੋ ਗਿਆ। ਤੇ ਉਮੀਦ ਹੈ ਵੀ ਤੁਹਾਨੂੰ ਆਹ ਸਾਡੀ ਅੱਜ ਦੀ ਵੀਡੀਓ ਨੂੰ ਪਸੰਦ ਕਰੋਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਬਸ ਹੁਣ ਭੂਆ ਹੋਣੀ ਵੀ ਚਲੇ ਗਏ। ਰੱਖੜੀ ਸਾਡਾ ਮਤਲਬ ਪਹਿਲਾਂ ਹੀ ਮਨਾ ਲਈ, ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਹਨਾ ਵੀ ਆਪ ਉਹਨਾਂ ਦੇ ਵੀ ਅੱਗੇ ਨਣਦਾਂ ਆਉਣਗੀਆਂ ਤੇ ਸਭ ਨੂੰ ਆਪਣਾ ਆਪਣਾ ਦਿਨ ਬੰਨ੍ਹ ਕੇ ਆਉਣਾ ਹੁੰਦਾ ਏ। ਤਾਂ ਕਰਕੇ ਬਸ ਅੱਜ ਦਾ ਸਾਡਾ ਪ੍ਰੋਗਰਾਮ ਇੱਥੇ ਤੱਕ ਸੀਗਾ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਊਗਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ। ਅੱਜ ਨਹੀਂ ਨਹੀਂ, ਇਕੱਠੀ ਕਰਨੀ ਹੈ, ਮੈਂ ਮਸ਼ੀਨ 'ਚ ਪਾ ਕੇ ਆਉਣੀ ਹੈ। ਤੇ ਹੁਣ ਮੈਂ ਬਾਹਰ ਲਾਈ ਹੋਈ ਹੈ ਮਸ਼ੀਨ, ਮੈਂ ਵੀ ਨਹਾ ਧੋ ਕੇ ਹੁਣ ਸੂਟ ਬਦਲਦੀ ਹਾਂ, ਕਿਉਂਕਿ ਇਹ ਸੂਟ 'ਚ ਗਰਮੀ ਬਹੁਤ ਜ਼ਿਆਦਾ ਜ਼ਿਆਦਾ ਆ ਰਹੀ ਹੈ, ਸਰਾਣੇ ਵੀ ਕੱਢਣੇ ਆ। ਤੇ ਬੀਬੀ ਵੀ ਚਲੇ ਗਈ, ਹੁਣ 7-8 ਦਿਨ ਲਾ ਕੇ ਆਊਗੀ। ਤੇ ਹੁਣ ਮਿਲਦੇ ਹਾਂ ਨੈਕਸਟ ਵੀਡੀਓ 'ਚ।